ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੀ ਸਮੂਹ ਸਾਧ ਸੰਗਤ ਨੂੰ ਇੱਕ ਬੇਨਤੀ ਹੈ ਕਿ ਜੋ ਕੱਲ ਰਾਤ ਨੂੰ ਇੱਕ ਜੇਲ੍ਹ ਦੇ ਅੱਗੇ ਖਲੋ ਕੇ ਕਿਸੇ ਨੇ ਕਿਹਾ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਜਿਹੜਾ ਇੱਕ ਆਪਦੇ 9 ਤਰੀਕ ਨੂੰ ਇੱਕ ਆਪਦਾ ਇਕੱਠ ਕਰਨ ਦੇ ਲਈ ਜ਼ਮਾਨਤਾਂ ਦੇ ਵਿੱਚ ਦੇਰੀ ਕੀਤੀ, ਤਾਂ ਬੜਾ ਇੱਕ ਅਫਸੋਸ ਨਾਲ ਕਹਿਣਾ ਪੈਂਦਾ, ਜਦੋਂ ਆਪਾਂ ਕਾਨੂੰਨ ਬਾਰੇ ਨੌਲੇਜ ਨਾ ਹੋਵੇ ਤਾਂ ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਕਾਰਨ ਕੀ ਹੈ, ਮੈਂ ਸੰਗਤ ਨੂੰ ਇੱਕ ਬੇਨਤੀ ਕਰਕੇ ਦੱਸ ਰਿਹਾ ਕਿ ਇਸ ਦੇ ਵਿੱਚ 167(2) ਦੀ ਬੇਲ ਲਾਈ ਸੀ, ਚਲਾਨ ਲੇਟ ਹੋ ਗਿਆ ਸੀ, ਤਾਂ ਮਾਣਯੋਗ ਅਦਾਲਤ ਨੇ ਉਸ ਦੇ ਵਿੱਚ ਆਰਡਰ ਕਰਤਾ ਸੀ ਕਿ ਡਬਲ ਜ਼ਮਾਨਤ ਦੇਣੀ, ਡਬਲ ਸ਼ੋਰਟੀ ਦੇਣੀ। ਤਾਂ ਫੈਮਿਲੀ ਜਿਹੜੀਆਂ ਸਾਰੀਆਂ ਪੇਂਡੂ ਫੈਮਿਲੀ ਸੀ, ਬਾਹਰ ਦੀਆਂ ਸੀ, ਤਾਂ ਉਹਨਾਂ ਤੋਂ ਜ਼ਮਾਨਤ ਇਕੱਠੀ ਨਹੀਂ ਕਰ ਸਕੇ ਉਹ, ਤਾਂ ਉਹਨਾਂ ਨੇ ਸਰੈਂਡਰ ਕਰ ਦਿੱਤਾ ਕਿ ਸਾਡੇ ਤੋਂ ਜ਼ਮਾਨਤ ਲੋਕਲ ਅਸੀਂ ਨਹੀਂ ਦੇ ਸਕਦੇ। ਤਾਂ ਇਨ ਦਾ ਮੀਨ ਟਾਈਮ ਮਿਸਟਰ ਜਿਹੜਾ ਜਗਪ੍ਰੀਤ ਸਿੰਘ ਚੱਢਾ ਨੇ, ਉਹਨਾਂ ਨੇ ਇੱਕ ਐਪਲੀਕੇਸ਼ਨ ਲਾਈ ਕਿ ਸਾਡੀ ਕੰਡੀਸ਼ਨਲ ਆਰਡਰ ਜਿਹੜਾ ਉਹ ਨਾ ਲਾਗੂ ਕੀਤਾ ਜਾਵੇ, ਕਿਉਂਕਿ ਮਾਣਯੋਗ ਅਦਾਲਤ ਨੇ, ਸੁਪਰੀਮ ਕੋਰਟ ਨੇ ਕਿਹਾ ਹੈ ਕਿ 167(2) ਤੇ ਕੋਈ ਕੰਡੀਸ਼ਨਲ ਆਰਡਰ ਨਹੀਂ ਚਾਹੀਦਾ। ਤਾਂ ਇਨ ਦਾ ਮੀਨ ਟਾਈਮ ਜਦੋਂ ਸਾਨੂੰ ਪਤਾ ਲੱਗਿਆ ਕਿ ਜਿਹੜਾ ਚਲਾਨ ਪੇਸ਼ ਹੋਇਆ ਹੈ ਉਸ ਦੇ ਵਿੱਚ ਸੈਂਕਸ਼ਨ ਨਹੀਂ ਹੋਈ, ਮਨਜ਼ੂਰ ਨਹੀਂ ਹੋਇਆ, ਮਨਜ਼ੂਰੀ ਸਰਕਾਰ ਤੋਂ ਨਹੀਂ ਮਿਲੀ, ਤਾਂ ਅਸੀਂ ਰੈਗੂਲਰ ਬੇਲ ਲਾਈ। ਤਾਂ ਮਾਣਯੋਗ ਅਦਾਲਤ ਨੇ ਉਹ ਜਿਹੜੀ ਸਾਡੀ ਰੈਗੂਲਰ ਬੇਲ ਸੀ ਉਹ ਜ਼ਮਾਨਤ ਸਾਡੀ ਅਲਾਉ ਕਰਤੀ। ਤਾਂ ਉਸ ਤੋਂ ਬਾਅਦ ਉਹ ਆਦਮੀ ਕਹਿੰਦਾ ਕਿ ਇਸ 'ਚ ਆਈਜੀ ਦਾ ਆਰਡਰ ਆ ਗਿਆ, ਐਸਐਸਪੀ ਤੋਂ ਕਹਾਇਆ, ਅਜਿਹੀ ਕੋਈ ਗੱਲ ਨਹੀਂ। ਫਿਰ ਉਹ ਕਹਿੰਦਾ ਹੈ ਕਿ ਜਿਹੜੀ ਯੂਏਪੀਏ ਤੋੜ ਦਿੱਤੀ ਗਈ ਹੈ, ਬਿਲਕੁਲ ਨਹੀਂ ਟੁੱਟੀ, ਉਹ ਅੱਜ ਵੀ ਉਸੇ ਤਰ੍ਹਾਂ ਹੀ ਹੈ ਜੋ ਉਸ ਦੇ ਵਿੱਚ 13 ਤੇ 18 ਸੈਕਸ਼ਨ ਹੈ। ਤੋ ਇਸ ਕਰਕੇ ਅਸੀਂ ਫਿਊਚਰ ਦੇ ਵਿੱਚ ਇੱਕ ਐਪਲੀਕੇਸ਼ਨ ਲਾਵਾਂਗੇ ਕਿ ਜਿੱਥੇ ਮਨਜ਼ੂਰੀ ਨਾ ਮਿਲੇ ਸਟੇਟ ਵੱਲੋਂ, ਉੱਥੇ ਮੁਲਜ਼ਮ ਜਿਹੜੇ ਉਹ ਡਿਸਚਾਰਜ ਕੀਤੇ ਜਾਂਦੇ ਨੇ। ਸੋ ਜਾਣ ਬੁੱਝ ਕੇ ਅਕਾਲੀ ਦਲ ਵਾਰਸ ਨੂੰ ਪੰਜਾਬ ਨੂੰ ਡੀਫੇਮ ਕਰਨਾ, ਉਹਨਾਂ ਬੰਦਿਆਂ ਦਾ ਕੋਈ ਰੋਲ ਨਹੀਂ। ਇਹ ਸਾਰਾ ਰੋਲ ਹੈ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦਾ, ਮਿਸਟਰ ਜਿਹੜਾ ਜਗਪ੍ਰੀਤ ਸਿੰਘ ਚੱਢਾ ਤੇ ਕੁਛ ਜਿੰਨਾ ਮੇਰਾ ਰੋਲ ਬਣਦਾ ਸੀ, ਕਿਉਂਕਿ ਇਹ ਕਲਾਇੰਟ ਮੇਰੇ ਨਾਲ ਬੜੇ ਪਿੱਛੋਂ ਪੁਰਾਣੇ ਅਟੈਚ ਸੀ, ਮੈਂ ਮੋਗੇ ਲਗਾਤਾਰ ਜਾ ਨਹੀਂ ਸੀ ਸਕਦਾ, ਤਾਂ ਮਿਸਟਰ ਚੱਢਾ ਦੇ ਨਾਲ ਇਸ ਕੇਸ ਦੇ ਵਿੱਚ ਹਰ 5 ਮਿੰਟ ਬਾਅਦ ਕਾਲ, 10 ਮਿੰਟ ਬਾਅਦ ਸਾਡੀ ਗੱਲ ਹੋਣੀ। ਇਹ ਸਾਰਾ ਕੇਸ ਹੈ ਜਿਹੜਾ ਅਸੀਂ ਮਿਸਟਰ ਚੱਢਾ ਦੇ ਥਰੂ ਕੰਟੈਸਟ ਕੀਤਾ ਹੈ। ਸੋ ਇੰਨੀ ਮੇਰੀ ਬੇਨਤੀ ਹੈ, ਜੋ ਲੋਕ ਗਲਤ ਅਫਵਾਹਾਂ ਉਡਾ ਰਹੇ ਨੇ, ਕਿਸੇ ਵਕੀਲ ਦਾ, ਕਿਸੇ ਪ੍ਰਾਈਵੇਟ ਬੰਦੇ ਦਾ ਇਸ ਕੇਸ ਦੇ ਵਿੱਚ ਕੋਈ ਲਿੰਕ ਨਹੀਂ। ਜੇ ਕਿਸੇ ਨੂੰ ਡਾਊਟ ਹੋ ਮੇਰੇ ਤੋਂ ਆ ਕੇ ਪੁੱਛੇ, ਜਾਂ ਉਹ ਆਨਲਾਈਨ ਕਿਤੇ ਵੀ ਆਰਡਰ ਇਹ ਕਢਾ ਸਕਦਾ, ਇਹ ਜਿਹੜੇ ਉੱਪਰ ਅਵੇਲੇਬਲ ਨੇ। ਸੋ ਇੰਨਾ ਮੈਂ ਕਹਿੰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਜਿਹੜੀ ਖਾਰਾ ਸਾਹਿਬ ਨੂੰ ਵੀ, ਕਿਉਂਕਿ 7 ਤਰੀਕ ਨੂੰ ਸਾਨੂੰ ਬਾਪੂ ਜੀ ਹੋਰਾਂ ਦਾ ਫੋਨ ਆਇਆ ਕਿ ਤੁਸੀਂ ਉੱਥੇ ਪਹੁੰਚੋ, ਕਿਉਂਕਿ ਅੱਜ ਆਪਣੇ ਸਿੰਘਾਂ ਦੀਆਂ ਜਿਹੜੀਆਂ ਜ਼ਮਾਨਤਾਂ ਹੋ ਰਹੀਆਂ ਨੇ, ਤੇ ਅਸੀਂ ਵੇਲੇ ਨਾਲ ਹੀ ਉੱਥੇ ਗਏ ਚਲੇ, ਪਰ ਸਾਨੂੰ ਸਾਰਾ ਪਰਿਵਾਰ ਮਿਲਿਆ। ਪਰ ਜਦੋਂ ਉੱਥੇ ਗਏ ਆ, ਉਸ ਵਕਤ ਇਹ ਦੇਖਣ ਨੂੰ ਮਿਲਿਆ ਹੈ ਕਿ ਕਿਉਂਕਿ ਜ਼ਮਾਨਤੀ ਜਿਹੜੀ ਸੀ ਉਹ ਦੋ ਦੋ ਚਾਹੀਦੇ ਸੀ, ਇਹਨਾਂ ਨੇ ਪਹਿਲਾਂ ਇੱਕ ਇੱਕ ਕਿਹਾ, ਮਗਰੋਂ ਦੋ ਦੋ ਕਰਦੇ ਆ, ਪਰ ਉਹ ਜ਼ਮਾਨਤੀ ਇਹ ਪੂਰੇ ਨਾ ਹੋਣ ਕਰਕੇ, ਇਸ ਕਰਕੇ ਉਹ ਜਿਹੜੀਆਂ ਜ਼ਮਾਨਤਾਂ ਸੀ 7 ਤਰੀਕ ਨੂੰ ਨਹੀਂ ਹੋਈਆਂ। ਉਦਣ ਹੀ ਵਕੀਲ ਨੇ ਇਹ ਗੱਲ ਕੀਤੀ ਵੀ ਭਾਈ ਸੋਮਵਾਰ ਦੀ ਡੇਟ ਜਿਹੜੀ ਪੈ ਗਈ ਆ, ਤੁਸੀਂ ਸੋਮਵਾਰ ਪਹੁੰਚੋ ਜੀ। ਇਹ ਜਿਹੜਾ ਇਹ ਕੋਰਾ ਝੂਠ ਆ ਜਿਹੜਾ ਜੇਲ੍ਹ ਦੇ ਅੱਗੇ ਬੋਲਿਆ ਗਿਆ ਹੈ। ਮੈਂ ਇਸ ਚੀਜ਼ ਦੀ ਪੁਸ਼ਟੀ ਕਰਨਾ ਕਿਉਂਕਿ ਮੈਂ ਚਸ਼ਮਦੀਦ ਗਵਾਹ ਇਸ ਚੀਜ਼ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਬਸ।